ਦਾਤਾ ਗੁਰਮੁਖ ਸ਼ਾਹ ਸਰਕਾਰ ਜੀ ਨੂੰ। ਸਹੀ ਚੱਲੇ, ਠੀਕ। ਜਿੰਨੇ ਕਦਮ ਚੱਲ ਕੇ ਆਏ ਹੋ, ਸੁਭਾਨ ਅੱਲਾਹ, ਬਹੁਤ ਅੱਛੀਆਂ ਰੂਹਾਂ ਮੇਰੇ ਸਾਹਮਣੇ ਬੈਠੀਆਂ ਤੇ ਮੈਨੂੰ ਅੱਜ ਦੁਆ ਦੇ ਕੇ ਜਾਣੀ ਹੈ। ਮੈਨੂੰ ਮੈਨੂੰ ਅੱਜ ਵੀ ਯਾਦ ਹੈ, ਥੋੜੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਸਰਕਾਰ ਦਾਤਾ ਗੁਰਮੁਖ ਸ਼ਾਹ ਕੋਟ ਫਤੂਹੀ ਪ੍ਰੋਗਰਾਮ ਤੇ ਸੀਗਾ ਮੈਂ। ਦਾਤਾ ਜੀ ਨੇ ਸਾਰਿਆਂ ਨੂੰ ਪਤਾ ਹੈ ਕਿ ਮੇਰੇ ਨਾਲ ਕੀ ਹੋਇਆ, ਕਿਉਂਕਿ ਮੈਂ ਹਮੇਸ਼ਾ ਇੱਕੋ ਗੱਲ ਕਹਿਣਾ, ਕਿਉਂਕਿ ਇਹਨਾਂ ਦੇ ਵਾਕ ਜਿਹੜੇ ਆ ਨਾ ਕਦੇ ਖਾਲੀ ਨਹੀਂ ਜਾਂਦੇ, ਤੇ ਜਿਹੜੀਆਂ ਗਲਤੀਆਂ ਦੇ ਨਾਲ ਮੈਂ ਖਾਲੀ ਹੋਇਆ ਉਹ ਮੈਨੂੰ ਨਹੀਂ ਪਤਾ, ਮੇਰਾ ਰੱਬ ਜਾਣਦਾ ਕਿ ਮੈਂ ਕੀ ਕੀਤਾ, ਕਿਹੜਾ ਗੁਨਾਹ ਕਰ ਬੈਠਾ ਜਿਹੜਾ ਮੈਂ ਸਭ ਕੁਝ ਗਵਾ ਬੈਠਾ ਆਪਣਾ। ਪਰ ਮੈਨੂੰ ਪੱਕਾ ਯਕੀਨ ਹੈ ਮੇਰੇ ਦਾਤਾ ਜੀ ਮੇਰੀ ਸੁਣਨਗੇ, ਕਿਉਂਕਿ ਸਾਰਿਆਂ ਨੇ ਮੇਰਾ ਦੁੱਖ ਦੇ ਵਿੱਚ ਬਹੁਤ ਸਾਥ ਦਿੱਤਾ। ਦੁੱਖ ਦੀ ਘੜੀ ਦੇ ਵਿੱਚ ਮੇਰੇ ਅੰਗ ਸੰਗ ਹੋਏ ਸਾਰੇ। ਤੇ ਮੈਂ ਕੁਝ ਲੋਕਾਂ ਦੇ ਪ੍ਰੋਗਰਾਮ, ਕੁਝ ਭਰਾਵਾਂ ਦੇ ਪ੍ਰੋਗਰਾਮ ਨਹੀਂ ਕਰ ਸਕਿਆ, ਉਹਨਾਂ ਕੋਲ ਵੀ ਖਿਮਾ ਚਾਹੁੰਦਾ, ਮਾਫੀ ਮੰਗਦਾ। ਨਵੇਂ ਸਾਲ ਤੋਂ ਦੁਬਾਰਾ ਜ਼ਿੰਦਗੀ ਸ਼ੁਰੂ ਹੋਈ ਹੈ ਮੇਰੀ। ਹਮੇਸ਼ਾ ਆਪਣੀਆਂ ਦੁਆਵਾਂ ਦੇ ਵਿੱਚ ਮੈਨੂੰ ਯਾਦ ਰੱਖਿਆ ਕਰੋ, ਕਿਉਂਕਿ ਜਦੋਂ ਮੈਂ ਤੁਹਾਡੇ ਵਿੱਚ ਆਉਣਾ ਨਾ, ਫਿਰ ਮੈਨੂੰ ਥੋੜ੍ਹਾ ਜਿਹਾ ਸਕੂਨ ਮਿਲ ਜਾਂਦਾ ਹੈ। ਜਦੋਂ ਮੈਂ ਘਰ ਬੈਠਾ ਹੁੰਦਾ ਫਿਰ ਮੈਨੂੰ ਕੁਝ ਨਹੀਂ ਸੁੱਝਦਾ। ਤੇ ਅੱਲਾਹ ਪਾਕ ਨੇ ਤੁਹਾਡੇ ਵਰਗੀਆਂ ਰੂਹਾਂ ਨੂੰ ਮੇਰਾ ਸਹਾਰਾ ਬਣਾ ਕੇ ਖੜੇ ਕੀਤਾ ਮੇਰੇ ਕੋਲ ਵੀ ਬੰਟੀ ਕੋਈ ਗੱਲ ਨਹੀਂ, ਪਰੇਸ਼ਾਨ ਨਾ ਹੋ। ਤੇ ਮੈਨੂੰ ਯਕੀਨ ਹੈ ਕਿ ਉਹ ਦਾਤਾ ਜੀ ਆਉਣਗੇ, ਜ਼ਰੂਰ ਆਉਣਗੇ, ਉਹ ਆਪਣਾ ਕਰਮ ਜ਼ਰੂਰ ਕਰਨਗੇ ਮੇਰੇ ਉੱਪਰ। ਉਹ ਤਾਂ ਬਹੁਤ ਅੱਛੀ ਰੂਹ ਸਰਕਾਰ ਦਾਤਾ ਗੁਰਮੁਖ ਸ਼ਾਹ ਜੀ, ਸਾਡੇ ਬਾਬਾ ਜੀ, ਸਾਰੀਆਂ ਫਕੀਰ ਰੂਹਾਂ ਬੈਠੀਆਂ, ਸਾਰਿਆਂ ਦੇ ਇਸਤਕਬਾਲ ਕਰਦਾ। ਹਾਂਜੀ ਸਾਈਂ ਜੀ, ਸਾਡਾ ਗੁਲਸ਼ਨ ਵੀਰ, ਸਾਡਾ ਗੋਪੀ ਵੀਰ ਇਟਲੀ ਤੋਂ ਬਹੁਤ ਮਾਣ ਸਤਿਕਾਰ ਸਾਡਾ ਕਰ ਰਿਹਾ।
ਸਾਈਂ ਜੀ, ਮੈਂ ਗੱਲ ਕਰ ਰਿਹਾ ਗਿਆਰ੍ਹਵੀਂ ਵਾਲੀ ਸਰਕਾਰ ਪੀਰ ਪੀਰਾਂ ਨੇ ਪੀਰ ਅਬਦੁਲ ਕਾਦਰ ਸ਼ਾਹ ਜ਼ਿਲਾਨੀ ਮਹਿਬੂਬੇ ਸੁਬਹਾਨੀ ਕੁਤਬ ਰਬਾਨੀ ਜਨਾਬ ਮੀਰ ਗੌਸੇ ਆਜ਼ਮ, ਕਿਉਂਕਿ ਆਪ ਦੀ ਸ਼ਾਨ, ਆਪ ਦਾ ਕਰਮ ਬਹੁਤ ਵੱਡਾ ਕਰਮ ਹੈ ਤੇ ਆਪ ਨੂੰ ਐਵੇਂ ਨਹੀਂ ਬੜੇ ਪੀਰ ਕਹਿੰਦੇ। ਕਿਉਂ ਕਹਿੰਦੇ ਆ? ਪਿਆ ਮਹਿਕਦਾ ਗੌਸ ਦਾ ਨਾਮ ਯਾਰੋ, ਪਿਆ ਮਹਿਕਦਾ ਗੌਸ ਦਾ ਨਾਮ ਯਾਰੋ, ਫੁੱਲ ਫੁੱਲ ਅੰਦਰ ਕਲੀ ਕਲੀ ਅੰਦਰ। ਅਸੀਂ ਚਸ਼ਮੇ ਹਕੀਕਤ ਦੇ ਨਾਲ ਤੱਕਿਆ, ਅਲੀ ਗੌਸ ਅੰਦਰ ਗੌਸ ਅਲੀ ਅੰਦਰ। ਗੌਸੇ ਆਜ਼ਮ ਨੂੰ ਜਦ ਤੱਕ ਨਾ ਪੀਰ ਮੰਨੀਏ, ਆਉਂਦੀ ਕਦੇ ਨਹੀਂ ਵਿਲਾਇਤ ਕਿਸੇ ਵਲੀ ਅੰਦਰ। ਜੀ ਕਰਦਾ ਮੈਂ ਰਾਜ਼ ਦਾ ਸੱਗ ਬਣ ਕੇ ਪਿਆ ਰਵਾਂ ਬਗਦਾਦ ਦੀ ਗਲੀ ਅੰਦਰ।
ਜੀ ਕਰਦਾ ਓ ਮੇਰਾ ਜਿੱਦਾਂ ਸੱਗ ਬਣ ਕੇ ਪਿਆ ਰਵਾਂ ਬਗਦਾਦ ਦੀ ਗਲੀ ਅੰਦਰ।
ਸਾਈਂ ਜੀ, ख्वाजा जी अजमेर बसे, ख्वाजा जी अजमेर बसे जो गौस बसे बगदाद। ख्वाजा जी अजमेर बसे जो गौस बसे बगदाद, तुम दोनों साचे पीर हो ख्वाजा रखियो मोरी लाज। ਬਾਬਾ ਜੀ, ਮੈਂ ਲਗਾਤਾਰ ਢਾਈ ਮਹੀਨੇ ਰੋਇਆ, ਇੰਨਾ ਰੋਇਆ ਸ਼ਾਇਦ ਮੈਂ ਹੁਣ ਤੱਕ ਆਪਣੇ ਜਨਮ ਤੋਂ ਹੁਣ ਤੱਕ ਦੀ ਉਮਰ ਤੱਕ ਮੈਂ ਰੋਇਆ ਨਹੀਂ ਹੋਣਾ ਇੰਨਾ। ਬਚਪਨ 'ਚ ਹੀ ਰੋਂਦਾ ਬੰਦਾ, ਕਿਉਂਕਿ ਸਰਕਾਰ ਨੇ ਕਰਮ ਹੀ ਐਸਾ ਕਰ ਦਿੱਤਾ ਸੀ, ਸਾਈਂ ਜੀ ਨੇ ਕਰਮ ਹੀ ਐਸਾ ਕੀਤਾ ਕਿ ਜਿਹਦਾ ਮੈਂ ਕਦੇ ਦੇਣ ਨਹੀਂ ਦੇ ਸਕਦਾ। ਜਿਹਦੇ ਅੰਗ ਸੰਗ ਹੋ ਜਾਣ ਨਾ ਮੁਰਸ਼ਦ, ਉਹਨਾਂ ਦੀਆਂ ਕੁੱਲਾਂ ਤਾਰ ਦਿੰਦੇ ਆ। ਪਰ ਮੈਨੂੰ ਸਭ ਕੁਝ ਦੇ ਕੇ ਮੇਰਾ ਅਨਮੋਲ ਹੀਰਾ ਖੋਇਆ ਤੇ ਮੈਂ ਤੁਹਾਡੇ ਕੋਲੋਂ ਮਾਣ ਨਾਲ ਮੰਗ ਰਿਹਾ। ਸਾਈਂ ਜੀ, ਮੈਂ ਤੁਹਾਡੇ ਕੋਲੋਂ ਮਾਣ ਨਾਲ ਮੰਗ ਰਿਹਾ, ਤੁਹਾਨੂੰ ਮੈਨੂੰ ਦੇਣਾ ਪੈਣਾ ਤੇ ਮੈਂ ਲੈ ਕੇ ਵੀ ਜਾਣਾ ਤੁਹਾਡੇ ਕੋਲੋਂ। ਕਈਆਂ ਨੇ ਤੇ ਇਹ ਵੀ ਸੋਚ ਲਿਆ ਹੋਣਾ ਬੰਟੀ ਦਾ ਹੁਣ ਬਸ, ਕਿਉਂਕਿ ਇੱਥੇ ਬਹਿੰਦਾ ਹੁੰਦਾ ਸੀ ਨਾ ਮੇਰੇ ਨਾਲ ਉਸ ਸਟੇਜ ਤੇ, ਇਸ ਸਟੇਜ ਤੇ ਵੀ ਪਿਛਲੇ ਸਾਲ ਉਹ ਗਾ ਕੇ ਗਿਆ ਮੇਰੇ ਨਾਲ, ਤੇ ਮੈਨੂੰ ਇਸੇ ਸਟੇਜ ਤੇ ਹੀ ਚਾਹੀਦਾ ਹੈ। ਉਹ ਤੁਹਾਡੀਆਂ ਦੁਆਵਾਂ ਚਾਹੀਦੀਆਂ ਬਾਬਾ ਜੀ।
ਕਿਉਂਕਿ ਜੈਕਾਰਾ ਲੱਖ ਦਾਤਾ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਉਹ ਲੱਖਾਂ ਦਾ ਦਾਤਾ, ਲੱਖਾਂ ਨੂੰ ਦਾਤਾਂ ਦੇਣ ਵਾਲਾ, ਦਾਨੀ ਜੱਟੀ ਦੇ ਮੋਏ ਪੁੱਤ 'ਚ ਜਾਨ ਪਾ ਸਕਦਾ ਲੱਖ ਦਾਤਾ ਪੀਰ, ਤੇ ਤੈਨੂੰ ਲਾਲ ਵੀ ਦੇ ਸਕਦਾ ਲੱਖ ਦਾਤਾ ਪੀਰ। ਜ਼ੋਰਦਾਰ ਤਾੜੀ ਲਾ ਦੋ।
ਇਹ ਉਹ ਲੱਖਾਂ ਦਾ ਦਾਤਾ ਲੱਖਾਂ ਨੂੰ ਦਾਤਾਂ ਦਿੰਦਾ ਹੈ, ਇਹਦੇ ਘਰੋਂ ਕੋਈ ਨਹੀਂ ਖਾਲੀ ਜਾਂਦਾ। ਜਦੋਂ ਲੱਖਾਂ ਨੂੰ ਦਾਤਾਂ ਦੇ ਸਕਦਾ ਹੈ, ਉਹਦੇ 'ਚ ਤੇਰਾ ਵੀ ਨਾਂ ਜ਼ਰੂਰ ਹੋਇਆ। ਦੁਆ ਕਰਨੀ ਇਹਨਾਂ ਫਕੀਰਾਂ ਦੀ ਦੁਆ ਦੇ ਸਦਕਾ ਤੇਰੀ ਝੋਲੀ ਵੀ ਭਰਨੀ ਇਹਦੇ ਦਾਤਾ ਦੇ ਦਰਬਾਰ ਤੋਂ। ਲੱਖ ਦਾਤਾ ਪੀਰ ਸੱਚੀ ਸਰਕਾਰ ਤੇਰੀ ਝੋਲੀ ਲਾਲ ਬਖਸ਼ੇ। ਦਾਤਾ ਜੀ ਦੁਆ ਕਰਿਓ, ਸਾਰੇ ਸਾਰੇ ਦੁਆ ਕਰਿਓ, ਕਿਉਂਕਿ ਜਿਹੜੀ ਸੱਟ ਇਹਨੂੰ ਲੱਗੀ ਉਹ ਕਿਸੇ ਨੂੰ ਵੀ ਨਾ ਲੱਗੇ, ਪਰ ਮਾਲਕ ਬੜਾ ਬੇਅੰਤ ਹੈ। ਉਹ ਲੱਖ ਦਾਤਾ ਪੀਰ ਸ਼ਹਿਨਸ਼ਾਹ ਮਹਾਰਾਜ ਸਖੀ ਸਰਵਰ ਲੱਖਾਂ ਦਾ ਦਾਤਾ, ਜਿਨ੍ਹਾਂ ਦਾ ਉਰਸ, ਜਿਨ੍ਹਾਂ ਦਾ ਮੇਲਾ ਮਨਾ ਰਹੇ ਹੋ, ਤੇ ਇਸ ਮੇਲੇ ਦੇ ਵਿੱਚੋਂ ਫਕੀਰਾਂ ਦੀ ਅੱਗੇ ਮੈਂ ਬੇਨਤੀ ਕਰਦਾ ਕਿ ਦੁਆ ਕਰਿਓ, ਤੁਹਾਡੀ ਦੁਆ 'ਚ, ਕਿਉਂਕਿ ਰਹਿਮਤ ਅੱਲਾ ਦੀ, ਦੁਆ ਫਕੀਰ ਦੀ ਕਦੇ ਖਾਲੀ ਨਹੀਂ ਜਾਂਦੀ। ਲੱਖਾਂ ਦੀਆਂ ਝੋਲੀਆਂ ਭਰਦੇ ਹੋ ਤੁਸੀਂ, ਤੇ ਅੱਜ ਦੁਆ ਕਰਿਓ ਬੰਟੀ ਵੀਰ ਦੀ ਝੋਲੀ 'ਚ ਵੀ ਲੱਖ ਦਾ ਦਾ ਵੀ ਲਾਲ ਬਖਸ਼ੇ, ਕਿਉਂਕਿ ਉਹਦੇ ਘਰ ਦੇਰ ਆ ਹੰਧੇਰ ਨਹੀਂ, ਮਿਲੇਗਾ ਜ਼ਰੂਰ ਮਿਲੇਗਾ। ਜੈਕਾਰਾ ਲੱਖ ਦਾਤਾ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕਿਉਂਕਿ ਬਾਬਾ ਜੀ ਦੁੱਖ ਵੀ ਆਪਣਿਆਂ ਨੂੰ ਦੱਸਿਆ ਜਾਂਦਾ, ਰੋਇਆ ਵੀ ਆਪਣੇ ਅੱਗੇ ਜਾਂਦਾ ਹੈ। ਬਹੁਤੀਆਂ ਜਗ੍ਹਾ ਤੇ ਜਾ ਕੇ ਕੰਮ ਕਰਕੇ ਆ ਜਾਈਦਾ, ਉਹ ਕਹਿੰਦੇ ਯਾਰ ਬੰਟੀ ਨਹੀਂ ਕਰ ਸਕਦਾ ਗੱਲ, ਪਰ ਨਹੀਂ, ਮੈਂ ਤੁਹਾਡੀਆਂ ਦੁਆਵਾਂ ਦੇ ਨਾਲ ਤੰਦਰੁਸਤ ਹਾਂ। ਸਾਈਂ ਜੀ ਗੱਲ ਕਰ ਰਿਹਾ ਇੱਕ ਸਰਕਾਰ ਮੀਰਾ ਗੌਸੇ ਆਜ਼ਮ ਦੀ ਸ਼ਾਨ ਆਪ ਦੀ ਨਜ਼ਰ ਕਰ ਰਿਹਾ। ਭਾਜੀ ਆਪ ਆਪ ਮੀਰਾ ਗੌਸੇ ਆਜ਼ਮ ਸਰਕਾਰ ਆਪਣੇ ਵਜੂਦ ਵਿੱਚ ਬੈਠੇ, ਆਪ ਮੀਰਾ ਗੌਸੇ ਆਜ਼ਮ ਸਰਕਾਰ ਆਪਣੇ ਵਜੂਦ ਵਿੱਚ ਬੈਠੇ। ਆਪ ਦੇ ਤਮਾਮ ਮੁਰੀਦਾਂ ਦਾ ਕਹਿਣਾ ਹੈ ਕਿ ਜਨਾਬ ਸਾਡੇ ਘਰੇ ਆਓ, ਸਾਡੇ ਘਰੇ ਲੰਗਰ ਦੀ ਦਾਵਤ ਕਰਕੇ ਜਾਓ। ਆਪ ਨੇ ਆਪਣਾ ਮਨ ਬਣਾਇਆ, ਆਪ ਨੇ ਆਪਣੇ ਮੁਰੀਦ ਨੂੰ ਆਵਾਜ਼ ਦਿੱਤੀ, ਕਹਿੰਦੇ ਗੱਲ ਸੁਣ ਭਾਈ, ਆਪਾਂ ਘਰ ਘਰ ਜਾਣਾ, ਪਿੰਡ ਪਿੰਡ ਜਾਣਾ ਤੇ ਲੰਗਰ ਦੀ ਦਾਵਤ ਕਰਕੇ ਆਉਣੀ ਹੈ। ਜਨਾਬ ਆਪ ਮੀਰਾ ਗੌਸੇ ਆਜ਼ਮ ਸਰਕਾਰ ਘਰ ਘਰ ਗਏ, ਪਿੰਡ ਪਿੰਡ ਗਏ, ਜਾ ਕੇ ਲੰਗਰ ਦੀ ਦਾਵਤ ਕੀਤੀ। ਲੰਗਰ ਕਰਕੇ ਜਦੋਂ ਵਾਪਸ ਆ ਰਹੇ, ਕੁਝ ਦਿਨ ਲੱਗੇ, ਕੁਝ ਮਹੀਨੇ ਲੱਗੇ, ਆਉਂਦਿਆਂ ਆਉਂਦਿਆਂ ਆਪ ਦਾ ਘੋੜਾ ਬਿਮਾਰ ਹੋ ਗਿਆ। ਆਪ ਮੀਰਾ ਗੌਸੇ ਆਜ਼ਮ ਸਰਕਾਰ ਦਾ ਘੋੜਾ ਬਿਮਾਰ ਹੋ ਗਿਆ। ਸਰਕਾਰ ਬੜੇ ਪਰੇਸ਼ਾਨ ਹੈ। ਆਪ ਨੇ ਆਪਣੇ ਮੁਰੀਦ ਨੂੰ ਆਵਾਜ਼ ਦਿੱਤੀ, ਕਹਿੰਦੇ ਗੱਲ ਏਦਾਂ ਹੈ ਕਿ ਸ਼ਾਮ ਦਾ ਵੇਲਾ ਹੈ ਤੇ ਸਾਡਾ ਘੋੜਾ ਬਿਮਾਰ ਹੈ, ਤੇ ਓਨੀ ਦੇਰ ਤੱਕ ਕੁਝ ਖਾਣਾ ਨਹੀਂ ਜਿੰਨੀ ਦੇਰ ਤੱਕ ਸਾਡਾ ਘੋੜਾ ਠੀਕ ਨਹੀਂ ਹੋ ਜਾਂਦਾ। ਉਹ ਮੁਰੀਦ ਕਹਿੰਦਾ, ਆਸ਼ਿਕ ਕਹਿੰਦਾ, ਸਰਕਾਰ ਘੋੜੇ ਨੇ ਠੀਕ ਕਿੱਦਾਂ ਹੋਣਾ? ਸਰਕਾਰ ਕਹਿੰਦੇ ਵੀ ਜਿੰਨੀ ਦੇਰ ਤੱਕ ਸਾਡਾ ਘੋੜਾ ਛੋਟੇ ਜਿਹੇ ਦਿਲ ਦੇ ਟੁਕੜੇ ਦਾ ਮਾਸ ਨਹੀਂ ਸੁੰਘ ਲੈਂਦਾ, ਓਨੀ ਦੇਰ ਤੱਕ ਇਹਨੇ ਠੀਕ ਨਹੀਂ ਹੋਣਾ, ਤੇ ਓਨੀ ਦੇਰ ਤੱਕ ਅਸੀਂ ਵੀ ਕੁਝ ਨਹੀਂ ਖਾਣਾ। ਕਹਿੰਦਾ ਜਨਾਬ ਛੋਟੇ ਜਿਹੇ ਦਿਲ ਦੇ ਟੁਕੜੇ ਦਾ ਮਾਸ ਆਉਣਾ ਕਿੱਥੋਂ ਹੈ? ਆਪ ਮੀਰਾ ਗੌਸੇ ਆਜ਼ਮ ਸਰਕਾਰ ਕਹਿੰਦੇ ਲਾਗਲੇ ਪਿੰਡ ਦੇ ਵਿੱਚ ਇੱਕ ਸਾਡਾ ਮੁਰੀਦ ਰਹਿੰਦਾ ਹੈ, ਉਹ ਵੀ ਸਾਨੂੰ ਬੜਾ ਯਾਦ ਕਰਦਾ ਰਹਿੰਦਾ ਕਿ ਸਾਡੇ ਘਰੇ ਨਹੀਂ ਆਉਂਦੇ।
ਅਸੀਂ ਸੋਚਨੇ ਆ ਕਿ ਨਾਲੇ ਉਹਦੇ ਕੋਲੋਂ ਖਾਣਾ ਛਕਨੇ ਆ ਤੇ ਨਾਲੇ ਉਹਨੂੰ ਕਹਿੰਦੇ ਵੀ ਛੋਟੇ ਜਿਹੇ ਦਿਲ ਦੇ ਟੁਕੜੇ ਦਾ ਮਾਸ ਲਿਆ ਭਾਈ। ਜਨਾਬ, ਆਪ ਦਾ ਕਾਫਲਾ ਉਸ ਪਿੰਡ ਵੱਲ ਰਵਾਨਾ ਹੋ ਗਿਆ। ਆਪ ਜਦੋਂ ਉਸ ਘਰ ਅੱਗੇ ਪਹੁੰਚੇ ਤੇ ਸਰਕਾਰ ਦਾ ਮੁਰੀਦ, ਸਰਕਾਰ ਦਾ ਆਸ਼ਿਕ ਦਰਵਾਜ਼ਾ ਖੋਲ ਕੇ ਸਰਕਾਰ ਦੇ ਕਦਮੀ ਡਿੱਗ ਗਿਆ। ਕਹਿੰਦਾ, ਜਨਾਬ, ਤੁਸੀਂ ਸਾਡੇ ਘਰ ਆਏ, ਬੜੀ ਕਰਮਾਂ ਵਾਲੀ ਗੱਲ ਹੈ, ਬੜੀ ਭਾਗਾਂ ਵਾਲੀ ਗੱਲ ਹੈ। ਸਰਕਾਰ ਕਹਿੰਦੇ ਵੀ ਤੂੰ ਕਹਿਣਾ ਰਹਿਣਾ ਕਿ ਆਉਂਦੇ ਨਹੀਂ, ਲੈ ਤੇਰੇ ਘਰੇ ਆ ਗਏ ਆ। ਇੱਕ ਸਾਡੀ ਮੁਸੀਬਤ ਹੈ ਜਿਸ ਦੇ ਵਿੱਚ ਅਸੀਂ ਬਹੁਤ ਬੁਰੇ ਫਸੇ ਹਾਂ। ਉਹ ਕਹਿੰਦਾ, ਦੱਸੋ ਜਨਾਬ, ਕਿਹੜੀ ਮੁਸੀਬਤ ਹੈ? ਸਰਕਾਰ ਕਹਿੰਦੇ, ਸ਼ਾਮ ਦਾ ਵੇਲਾ ਹੈ ਤੇ ਸਾਨੂੰ ਭੁੱਖ ਬਹੁਤ ਲੱਗੀ ਹੈ, ਓਨੀ ਦੇਰ ਤੱਕ ਕੁਝ ਖਾਣਾ ਨਹੀਂ ਜਿੰਨੀ ਦੇਰ ਤੱਕ ਸਾਡਾ ਘੋੜਾ ਠੀਕ ਨਹੀਂ ਹੋ ਜਾਂਦਾ।
ਅੱਲਾ
ਕਹਿੰਦਾ, ਸਰਕਾਰ, ਇਹ ਕਿਹੜੀ ਗੱਲ ਹੈ, ਘੋੜੇ ਨੇ ਠੀਕ ਕਿੱਦਾਂ ਹੋਣਾ? ਸਰਕਾਰ ਕਹਿੰਦੇ ਵੀ ਛੋਟੇ ਜਿਹੇ ਦਿਲ ਦੇ ਟੁਕੜੇ ਦਾ ਮਾਸ ਘੋੜੇ ਨੇ ਸੁੰਘਣਾ ਹੈ ਤੇ ਉਹਨੇ ਠੀਕ ਹੋਣਾ ਹੈ, ਤੇ ਅਸੀਂ ਵੀ ਉਦੋਂ ਕੁਝ ਖਾਣਾ ਹੈ। ਸਰਕਾਰ, ਇਹਦੇ ਵਿੱਚ ਮੈਂ ਕੀ ਕਰ ਸਕਣਾ? ਕਹਿੰਦੇ, ਇਹਦੇ ਵਿੱਚ ਅਸੀਂ ਤਾਂ ਸਾਨੂੰ ਤਾਂ ਪਤਾ ਨਹੀਂ ਤੂੰ ਕੀ ਕਰ ਸਕਣਾ। ਇੰਨੀ ਗੱਲ ਹੋਈ, ਆਪਣੀ ਕੁੱਲੀ ਦੇ ਵਿੱਚ ਭੱਜਾ ਭੱਜਾ ਗਿਆ, ਜਾ ਕੇ ਆਪਣੀ ਬੇਗਮ ਨੂੰ ਕਹਿੰਦਾ, ਭਾਗਵਾਨ ਨੇ ਬਾਰ੍ਹਵੀਂ ਦਾ ਗੌਸੇ ਆਜ਼ਮ ਸਰਕਾਰ ਖੜੇ ਆ ਤੇ ਉਹ ਕਹਿੰਦੇ ਤੇਰੇ ਘਰੋਂ ਲੰਗਰ ਛਕਣਾ, ਤੇ ਲੰਗਰ ਇੱਕ ਸ਼ਰਤ ਤੇ ਛਕਣਾ ਕਿ ਉਹਨਾਂ ਦਾ ਘੋੜਾ ਬਿਮਾਰ ਹੋ ਗਿਆ, ਜਿੰਨੀ ਦੇਰ ਤੱਕ ਉਹ ਠੀਕ ਨਹੀਂ ਹੋਣਾ ਤੇ ਉਨੀ ਦੇਰ ਤੱਕ ਉਹਨਾਂ ਨੇ ਲੰਗਰ ਨਹੀਂ ਛਕਣਾ। ਉਹ ਕਹਿੰਦੀ, ਦੱਸੋ ਤਾਂ ਸਹੀ, ਘੋੜੇ ਨੇ ਠੀਕ ਕਿੱਦਾਂ ਹੋਣਾ? ਉਹ ਕਹਿੰਦਾ ਵੀ ਘੋੜੇ ਨੇ ਛੋਟੇ ਜਿਹੇ ਦਿਲ ਦੇ ਟੁਕੜੇ ਦਾ ਮਾਸ ਸੁੰਘਣਾ ਤੇ ਉਹਨੇ ਠੀਕ ਹੋਣਾ। ਉਹ ਉਦੋਂ ਤਕੜੀ ਮੁਰੀਦ ਸੀ। ਉਹ ਕਹਿੰਦੀ, ਇਹ ਕਿਹੜੀ ਗੱਲ ਹੈ, ਮੇਰੀ ਕੁੱਖ ਦੇ ਵਿੱਚ ਤੇਰਾ ਬੱਚਾ ਪਲ ਰਿਹਾ, ਛੁਰੀ ਚੁੱਕ, ਮੇਰੀ ਕੁੱਖ ਚੀਰ, ਵਿੱਚੋਂ ਬੱਚੇ ਨੂੰ ਬਾਹਰ ਕੱਢ, ਬੱਚੇ ਦਾ ਸੀਨਾ ਚੀਰ, ਦਿਲ ਕੱਢ ਤੇ ਜਨਾਬ ਦੀ ਤਲੀ ਤੇ ਰੱਖ ਦੇ। ਬਾਬਾ ਜੀ, ਉਸ ਆਸ਼ਿਕ ਨੇ ਛੁਰੀ ਚੁੱਕੀ ਹੈ, ਘਰ ਵਾਲੀ ਦੀ ਕੁੱਖ ਨੂੰ ਚੀਰਿਆ, ਵਿੱਚੋਂ ਬੱਚੇ ਨੂੰ ਬਾਹਰ ਕੱਢਿਆ, ਬੱਚੇ ਦਾ ਸੀਨਾ ਚੀਰਿਆ ਤੇ ਦਿਲ ਕੱਢ ਕੇ ਜਨਾਬ ਦੀ ਤਲੀ ਤੇ ਰੱਖ ਦਿੱਤਾ।
ਅੱਲਾ।
ਕਹਿੰਦਾ, ਲਓ ਜਨਾਬ, ਆਪਣਾ ਘੋੜਾ ਠੀਕ ਕਰ ਲਓ। ਸਰਕਾਰ ਨੇ ਜਿਵੇਂ ਘੋੜੇ ਵੱਲ ਉਸ ਦਿਲ ਦੇ ਟੁਕੜੇ ਨੂੰ ਕੀਤਾ ਤੇ ਘੋੜਾ ਠੀਕ ਹੋ ਗਿਆ। ਸਰਕਾਰ ਬੜੇ ਖੁਸ਼ ਹੈ, ਕਹਿੰਦੇ, ਲੈ ਬਈ, ਹੁਣ ਅਸੀਂ ਬਹੁਤ ਖੁਸ਼ ਹਾਂ, ਹੁਣ ਖਾਣਾ ਬਣਾ। ਬਾਬਾ ਜੀ, ਖਾਣਾ ਬਣਾਉਣ ਲਈ ਘਰ ਦੇ ਵਿੱਚ ਇਕੱਲਾ ਹੀ ਤੁਰਿਆ ਫਿਰਦਾ। ਸਰਕਾਰ ਕਹਿੰਦੇ, ਗੱਲ ਸੁਣ। ਕਹਿੰਦੇ, ਤੇਰੀ ਬੇਗਮ ਕਿੱਥੇ ਹੈ? ਕਹਿੰਦਾ, ਜਨਾਬ, ਉਹ ਪੇਕਿਆਂ ਤੇ ਗਈ ਹੈ। ਸਰਕਾਰ ਜੋਸ਼ ਵਿੱਚ ਆ ਗਏ, ਕਹਿੰਦੇ, ਕਮਲਿਆ, ਹੋਵੇਂ ਗੁਲਾਮ ਮੀਰਾ ਗੌਸੇ ਆਜ਼ਮ ਸਰਕਾਰ ਦਾ ਤੇ ਸਾਡੇ ਨਾਲ ਝੂਠ ਬੋਲੇ।
ਵਾਹ ਵਾਹ।
ਕਹਿੰਦੇ, ਸਾਡਾ ਨਾਂ ਲੈ ਕੇ ਆਵਾਜ਼ ਦੇ। ਉਹਦੇ ਘਰ ਵਾਲੀ ਦਾ ਨਾਮ ਸੀ ਰਾਬਿਆ ਬਸਰਾ। ਕਹਿੰਦਾ, ਰਾਬਿਆ ਬਸਰਾ ਉੱਠ, ਤੈਨੂੰ ਮੀਰਾ ਗੌਸ ਬੁਲਾਉਂਦੇ ਆ। ਨਹੀਂ ਬੋਲੀ। ਕਹਿੰਦਾ, ਰਾਬਿਆ ਬਸਰਾ ਉੱਠ, ਤੈਨੂੰ ਸ਼ਾਹੇ ਜ਼ਿਲਾਨੀ ਬੁਲਾਉਂਦੇ ਆ। ਨਹੀਂ ਬੋਲੀ। ਕਹਿੰਦਾ, ਰਾਬਿਆ ਬਸਰਾ ਉੱਠ, ਤੈਨੂੰ ਪੀਰਾਂ ਦੇ ਪੀਰ ਦਸਤਗੀਰ ਮੀਰਾ ਗੌਸੇ ਆਜ਼ਮ ਸਰਕਾਰ ਬੁਲਾਉਂਦੇ ਆ। ਕਹਿੰਦੀ, ਆਉਣੀ ਆ, ਬੱਚਿਆਂ ਨੂੰ ਦੁੱਧ ਪਿਲਾਉਣੀ ਆ।
ਵਾਹ ਵਾਹ ਵਾਹ।
ਬਾਬਾ ਜੀ, ਜਦੋਂ ਦੋਵੇਂ ਜੀ ਬੱਚੇ ਨੂੰ ਲੈ ਕੇ ਆ ਰਹੇ ਆ ਤੇ ਸਰਕਾਰ ਦੀ ਗੋਦੀ ਵਿੱਚ ਰੱਖ ਦਿੱਤਾ ਤੇ ਸਰਕਾਰ ਬੜੇ ਖੁਸ਼ ਹੈ। ਕਹਿੰਦੇ, ਕਮਲਿਓ, ਕਹਿੰਦੇ ਕਮਲਿਓ, ਜੇ ਤੁਹਾਨੂੰ ਦਿੱਤਾ ਹੈ ਤੁਹਾਡੇ ਕੋਲੋਂ ਲੈਣ ਵਾਸਤੇ ਨਹੀਂ ਦਿੱਤਾ। ਇਹ ਤੇ ਤੁਹਾਡਾ ਇੱਕ ਛੋਟਾ ਜਿਹਾ ਇਮਤਿਹਾਨ ਸੀ। ਇਹ ਤੁਹਾਡੇ ਘਰ ਅੱਜ ਤੋਂ ਬੱਚਾ ਨਹੀਂ ਪੈਦਾ ਹੋਇਆ, ਤੁਹਾਡੇ ਘਰ ਵਲੀ ਪੈਦਾ ਹੋਇਆ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵੀ ਵਲੀ ਪੈਦਾ ਹੋਣਗੀਆਂ। ਦੋਵੇਂ ਜੀ ਖੜੇ ਐ ਤੇ ਸਰਕਾਰ ਦੀ ਖਿਦਮਤ ਦੇ ਵਿੱਚ ਅਰਜ਼ ਕੀਤੀ, ਕਿਹੜੀ? ਮੀਰਾ ਗੌਸ ਦੇ ਸਕੂਲ ਵਿੱਚ ਲਿਆ ਜੀ ਨਾ ਦਾਖਲਾ।
ਮੀਰਾ ਗੌਸ ਦੇ ਸਕੂਲ ਵਿੱਚ ਲਿਆ ਜੀ ਨਾ ਦਾਖਲਾ।
ਉਹ ਗੌਸ ਦੇ ਸਕੂਲ ਵਿੱਚ ਲਿਆ ਜੀ ਨਾ ਦਾਖਲਾ।
ਗੌਸ ਦੇ ਸਕੂਲ ਵਿੱਚ ਲਿਆ ਜੀ ਨਾ ਦਾਖਲਾ।
ਉਹ ਗੌਸ ਦੇ ਸਕੂਲ ਵਿੱਚ ਲਿਆ ਜੀ ਨਾ ਦਾਖਲਾ।
ਮੀਰਾ ਗੌਸ ਦੇ ਸਕੂਲ ਵਿੱਚ ਲਿਆ ਜੀ ਨਾ ਦਾਖਲਾ। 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 ਗੌਸ ਦੇ ਸਕੂਲ ਵਿੱਚ ਲਿਆ ਜੀ ਨਾ ਦਾਖਲਾ।
ਉਹ ਰੱਖਦੇ ਬਣਾ ਕੇ ਉਹ ਤਾਂ ਦੁਨੀਆ ਤੋਂ ਫਾਸਲਾ।
ਉਹ ਦੁਨੀਆ ਤੋਂ ਫਾਸਲਾ।
ਉਹ ਰੱਖਦੇ ਬਣਾ ਕੇ ਉਹ ਦੁਨੀਆ ਤੋਂ ਫਾਸਲਾ।
ਰੱਖਦੇ ਬਣਾ ਕੇ ਉਹ ਦੁਨੀਆ ਤੋਂ ਫਾਸਲਾ।
ਉਹ ਰੱਖਦੇ ਬਣਾ ਕੇ ਉਹ ਤਾਂ ਦੁਨੀਆ ਤੋਂ ਫਾਸਲਾ।
ਰੱਖਦੇ ਬਣਾ ਕੇ ਉਹ ਦੁਨੀਆ ਤੋਂ ਫਾਸਲਾ।
ਉਹ ਰੱਖਦੇ ਬਣਾ ਕੇ ਉਹ ਤਾਂ ਦੁਨੀਆ ਤੋਂ ਫਾਸਲਾ।
ਰੱਖਦੇ ਬਣਾ ਕੇ ਉਹ ਦੁਨੀਆ ਤੋਂ ਫਾਸਲਾ।
ਛੱਡ ਤਖਤਾਂ ਨੂੰ ਕੁੱਲੀਆਂ ਨੇ ਪਾਈਆਂ।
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 ਉਹ ਕਾਮਲ ਫਕੀਰ ਬਣ ਗਏ।
ਉਹ ਕਮਲ ਫਕੀਰ ਬਣ ਗਏ।
ਉਹ ਕਾਮਲ ਫਕੀਰ ਬਣ ਗਏ।
ਉਹ ਕਮਲ ਫਕੀਰ ਬਣ ਗਏ।
ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ। ਉਹ ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ।
ਉਹ ਕਮਲ ਫਕੀਰ ਬਣ ਗਏ। ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ।
ਉਹ
ਕਮਲ ਫਕੀਰ ਬਣ ਗਏ। ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ। ਉਹ ਕਮਲ ਫਕੀਰ ਬਣ ਗਏ।
ਉਹ ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ।
ਉਹ ਕਮਲ ਫਕੀਰ ਬਣ ਗਏ। ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ। ਉਹ ਕਮਲ ਫਕੀਰ ਬਣ ਗਏ।
ਕਾਮਲ ਫਕੀਰ ਬਣ ਗਏ, ਕਾਮਲ ਫਕੀਰ ਬਣ ਗਏ, ਕਾਮਲ ਫਕੀਰ ਬਣ ਗਏ, ਕਾਮਲ ਫਕੀਰ ਬਣ ਗਏ।
ਫਕੀਰ ਬਣ ਗਏ, ਕਮਲ ਫਕੀਰ ਬਣ ਗਏ, ਕਮਲ ਫਕੀਰ ਬਣ ਗਏ, ਕਮਲ ਫਕੀਰ ਬਣ ਗਏ, ਫਕੀਰ ਬਣ ਗਏ, ਕਮਲ ਫਕੀਰ ਬਣ ਗਏ, ਕਮਲ ਫਕੀਰ ਬਣ ਗਏ, ਕਮਲ ਫਕੀਰ ਬਣ ਗਏ।
ਉਹ ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ।
ਕਮਲ ਫਕੀਰ ਬਣ ਗਏ। ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ। ਉਹ ਕਮਲ ਫਕੀਰ ਬਣ ਗਏ। ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ। ਉਹ ਕਮਲ ਫਕੀਰ ਬਣ ਗਏ।
ਉਹ ਮੀਰਾ ਗੌਸ ਦੇ ਸਕੂਲ ਵਿੱਚ ਲਿਆ ਜਿਨ੍ਹਾਂ ਦਾਖਲਾ।
ਮੀਰਾ ਗੌਸ ਦੇ ਸਕੂਲ ਵਿੱਚ ਲਿਆ ਜਿਨ੍ਹਾਂ ਦਾਖਲਾ।
ਮੀਰਾ ਗੌਸ ਦੇ ਸਕੂਲ ਵਿੱਚ ਲਿਆ ਜਿਨ੍ਹਾਂ ਦਾਖਲਾ।
ਗੌਸ ਦੇ ਸਕੂਲ ਵਿੱਚ ਲਿਆ ਜਿਨ੍ਹਾਂ ਦਾਖਲਾ।
ਉਹ ਰੱਖਦੇ ਬਣਾ ਕੇ ਉਹ ਤਾਂ ਦੁਨੀਆ ਤੋਂ ਫਾਸਲਾ।
ਰੱਖਦੇ ਬਣਾ ਕੇ ਉਹ ਦੁਨੀਆ ਤੋਂ ਫਾਸਲਾ।
ਉਹ ਰੱਖਦੇ ਬਣਾ ਕੇ ਉਹ ਤਾਂ ਦੁਨੀਆ ਤੋਂ ਫਾਸਲਾ।
ਉਹ ਰੱਖਦੇ ਬਣਾ ਕੇ ਉਹ ਦੁਨੀਆ ਤੋਂ ਫਾਸਲਾ।
ਛੱਡ ਤਖਤਾਂ ਨੂੰ ਕੁੱਲੀਆਂ ਨੇ ਪਾਈਆਂ।
ਤਖਤਾਂ ਨੂੰ ਕੁੱਲੀਆਂ ਨੇ ਪਾਈਆਂ।
ਉਹ ਛੱਡ ਤਖਤਾਂ ਨੂੰ ਕੁੱਲੀਆਂ ਨੇ ਪਾਈਆਂ,
ਛੱਡ ਤਖਤਾਂ ਨੂੰ ਕੁੱਲੀਆਂ ਨੇ ਪਾਈਆਂ।
ਹੋ ਕਾਮਲ ਫਕੀਰ ਬਣ ਗਏ,
ਉਹ ਕਾਮਲ ਫਕੀਰ ਬਣ ਗਏ,
ਹੋ ਕਾਮਲ ਫਕੀਰ ਬਣ ਗਏ,
ਉਹ ਕਾਮਲ ਫਕੀਰ ਬਣ ਗਏ।
ਹੋ ਮੋਹਰਾਂ ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ,
ਉਹ ਕਾਮਲ ਫਕੀਰ ਬਣ ਗਏ। ਗੌਸ ਨੇ ਜਿਨ੍ਹਾਂ ਦੇ ਉੱਤੇ ਲਾਈਆਂ, ਕਾਮਲ ਫਕੀਰ ਬਣ ਗਏ। ਉਹ ਕਾਮਲ ਫਕੀਰ ਬਣ ਗਏ, ਜਿਨ੍ਹਾਂ ਦੇ ਉੱਤੇ ਲਾਈਆਂ,
ਜਿਨ੍ਹਾਂ ਨੂੰ ਉਦੋਂ ਸ਼ਾਹ ਮਿਲਿਆ,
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 ਓਏ ਉਹਨਾਂ ਕੀ ਦੁਨੀਆ ਤੋਂ ਲੈਣਾ,
ਜਿਨ੍ਹਾਂ ਨੂੰ ਉਦੋਂ ਸ਼ਾਹ ਮਿਲਿਆ, ਉਹਨਾਂ ਕੀ ਦੁਨੀਆ ਤੋਂ
ਲੈਣਾ। ਜਿਨ੍ਹਾਂ ਨੂੰ ਉਦੋਂ ਸ਼ਾਹ ਮਿਲਿਆ, ਓਏ ਉਹਨਾਂ ਕੀ ਦੁਨੀਆ ਤੋਂ ਲੈਣਾ,
ਜਿਨ੍ਹਾਂ ਨੂੰ ਉਦੋਂ ਸ਼ਾਹ ਮਿਲਿਆ, ਉਹਨਾਂ ਕੀ ਦੁਨੀਆ ਤੋਂ ਲੈਣਾ,
ਜਿਨ੍ਹਾਂ ਨੂੰ ਉਦੋਂ ਸ਼ਾਹ ਮਿਲਿਆ, ਓਏ ਉਹਨਾਂ ਕੀ ਦੁਨੀਆ ਤੋਂ ਲੈਣਾ,
ਜਿਨ੍ਹਾਂ ਨੂੰ ਉਦੋਂ ਸ਼ਾਹ ਮਿਲਿਆ, ਉਹਨਾਂ ਕੀ ਦੁਨੀਆ ਤੋਂ ਲੈਣਾ।
ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਹੋ ਮੇਰੇ ਸੋਹਣਿਆ, ਹੋ ਮੇਰੇ ਸੋਹਣਿਆ, ਹੋ ਮੇਰੇ ਸੋਹਣਿਆ, ਓਏ ਉਹਨਾਂ ਭੁੱਖਿਆਂ ਕਦੇ ਨਹੀਂ ਰਹਿਣਾ,
ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਉਹਨਾਂ ਭੁੱਖਿਆਂ ਕਦੇ ਨਹੀਂ ਰਹਿਣਾ। ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਉਹਨਾਂ ਭੁੱਖਿਆਂ ਕਦੇ ਨਹੀਂ ਰਹਿਣਾ।
ਜਿਨ੍ਹਾਂ ਨੂੰ ਹਾਕਮ ਸ਼ਾਹ ਮਿਲਿਆ,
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 ਓਏ ਉਹਨਾਂ ਕੀ ਦੁਨੀਆ ਤੋਂ ਲੈਣਾ,
ਜਿਨ੍ਹਾਂ ਨੂੰ ਹਾਕਮ ਸ਼ਾਹ ਮਿਲਿਆ, ਉਹਨਾਂ ਕੀ ਦੁਨੀਆ ਤੋਂ ਲੈਣਾ। ਜਿਨ੍ਹਾਂ ਨੂੰ ਹਾਕਮ ਸ਼ਾਹ ਮਿਲਿਆ, ਉਹਨਾਂ ਕੀ ਦੁਨੀਆ ਤੋਂ ਲੈਣਾ।
ਜਿਨ੍ਹਾਂ ਨੂੰ ਹਾਕਮ ਸ਼ਾਹ ਮਿਲਿਆ, ਹੋਏ ਉਹਨਾਂ ਕੀ ਦੁਨੀਆ ਤੋਂ ਲੈਣਾ,
ਜਿਨ੍ਹਾਂ ਨੂੰ ਹਾਕਮ ਸ਼ਾਹ ਮਿਲਿਆ, ਉਹਨਾਂ ਕੀ ਦੁਨੀਆ ਤੋਂ ਲੈਣਾ।
ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਹੋ ਮੇਰੇ ਸੋਹਣਿਆ, ਹੋ ਮੇਰੇ ਸੋਹਣਿਆ, ਓਏ ਉਹਨਾਂ ਭੁੱਖਿਆਂ ਕਦੇ ਨਹੀਂ ਰਹਿਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਉਹਨਾਂ ਭੁੱਖਿਆਂ ਕਦੇ ਨਹੀਂ ਰਹਿਣਾ। ਤੇਰਾ ਨਾਮ ਜਪਿਆ, ਉਹਨਾਂ ਭੁੱਖਿਆਂ ਕਦੇ ਨਹੀਂ ਰਹਿਣਾ। ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਉਹਨਾਂ ਭੁੱਖਿਆਂ ਕਦੇ ਨਹੀਂ।
ਅੱਖਾਂ 'ਚ ਉਦੋਂ ਸ਼ਾਹ ਵਸਦਾ,
ਅੱਖਾਂ 'ਚ ਉਹਦਾ ਸ਼ਾਹ ਵਸਦਾ,
ਅੱਖਾਂ 'ਚ ਉਦੋਂ ਸ਼ਾਹ ਵਸਦਾ,
ਅੱਖਾਂ 'ਚ ਉਹਦਾ ਸ਼ਾਹ ਵਸਦਾ,
ਅੱਖਾਂ 'ਚ ਉਦੋਂ ਸ਼ਾਹ ਵਸਦਾ,
ਅੱਖਾਂ 'ਚ ਉਹਦਾ ਵਸਦਾ।
ਅੱਖਾਂ 'ਚ ਲਖਵੀਰ ਸ਼ਾਹ ਵਸਦਾ,
ਅੱਖਾਂ 'ਚ ਲਖਵੀਰ ਸ਼ਾਹ ਵਸਦਾ।
ਸੰਗਤ ਸੌਂ ਗਈ ਹੈ, ਸੌਂ ਨਾ ਭਾਈ, ਤਾੜੀ ਲਗਾ ਕੇ ਜਿਹੜੇ ਦਾਤਾ ਜੀ ਨਾਲ ਪਿਆਰ ਕਰਦੇ। ਅੱਖਾਂ 'ਚ ਉਦੋਂ ਸ਼ਾਹ ਵਸਦਾ,
ਅੱਖਾਂ 'ਚ ਉਦੋਂ ਸ਼ਾਹ ਵਸਦਾ,
ਅੱਖਾਂ 'ਚ ਹਾਕਮ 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 ਸ਼ਾਹ ਵਸਦਾ।
ਹੋਏ ਅਸਾਂ ਸੁਰਮਾ ਕਦੇ ਨਾ ਪਾਇਆ,
ਹਾਕਮ ਸ਼ਾਹ ਵਸਦਾ,
ਹੋਏ ਅਸਾਂ ਸੁਰਮਾ ਕਦੇ ਨਾ ਪਾਇਆ,
ਹਾਕਮ ਸ਼ਾਹ ਵਸਦਾ, ਹੋਇਆ ਦਾ ਸੁਰਮਾ ਕਦੇ ਨਾ ਪਾਇਆ। ਅੱਖਾਂ 'ਚ ਹਾਕਮ
ਸ਼ਾਹ ਵਸਦਾ, ਹੋਏ ਅਸਾਂ ਸੁਰਮਾ ਕਦੇ ਨਾ ਪਾਇਆ,
ਅੱਖਾਂ 'ਚ ਮੇਰਾ ਸ਼ਾਹ ਵਸਦਾ, ਹੋਇਆ ਦਾ ਸੁਰਮਾ ਕਦੇ ਨਾ ਪਾਇਆ।
ਅੱਖਾਂ 'ਚ ਮੇਰਾ ਸਾਈਂ ਵਸਦਾ, ਹੋਏ ਅਸਾਂ ਸੁਰਮਾ ਕਦੇ ਨਾ ਪਾਇਆ,
ਅੱਖਾਂ 'ਚ ਮੇਰਾ ਸਾਈਂ ਵਸਦਾ, ਹੋਇਆ ਦਾ ਸੁਰਮਾ ਕਦੇ ਨਾ ਪਾਇਆ।
ਅੱਖਾਂ 'ਚ ਮੇਰਾ ਸਾਈਂ ਵਸਦਾ, ਹੋਏ ਅਸਾਂ ਸੁਰਮਾ ਕਦੇ ਨਾ ਪਾਇਆ।
ਅੱਖਾਂ 'ਚ ਮੇਰਾ ਸਾਈਂ ਵਸਦਾ, ਹੋਇਆ ਦਾ ਸੁਰਮਾ ਕਦੇ ਨਾ ਪਾਇਆ।
ਅੱਖਾਂ 'ਚ ਮੇਰਾ ਸਾਈਂ ਵਸਦਾ,
ਹੋਇਆ ਦਾ ਸੁਰਮਾ ਕਦੇ ਨਾ ਪਾਇਆ। ਸਾਈਂ ਵਸਦਾ, ਹੋਇਆ ਦਾ ਸੁਰਮਾ ਕਦੇ ਨਾ ਪਾਇਆ। ਅੱਖਾਂ 'ਚ ਮੇਰਾ ਸਾਈਂ ਵਸਦਾ,
ਹੋਏ ਅਸਾਂ ਸੁਰਮਾ ਕਦੇ ਨਾ ਪਾਇਆ।
ਅੱਖਾਂ 'ਚ ਮੇਰਾ ਸਾਈਂ ਵਸਦਾ, ਹੋਇਆ ਦਾ ਸੁਰਮਾ ਕਦੇ ਨਾ ਪਾਇਆ। ਅੱਖਾਂ 'ਚ ਮੇਰਾ ਸਾਈਂ ਵਸਦਾ, ਹੋਇਆ ਦਾ ਸੁਰਮਾ ਕਦੇ ਨਾ ਪਾਇਆ।
ਹਜ਼ੂਰ, ਲੋਕੀ ਮੈਨੂੰ ਕਹਿੰਦੇ ਆ ਕਿ ਰੂਪ ਬਣਾਈ ਫਿਰਦਾ।